ਰਾਧੇ ਰਾਧੇ। ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਦਵਾਈ ਸਿਰ ਦੁਖਦੇ ਦੀ। ਸਿਰ ਦੁਖਦੇ ਦੀ ਦਵਾਈ ਬਣੂਗੀ। ਪਹਿਲਾਂ ਮੇਰਾ ਸਿਰ ਦੁਖਦਾ ਹੁੰਦਾ ਸੀ ਬਹੁਤ ਜ਼ਿਆਦਾ। ਜਦੋਂ ਮੇਰਾ ਸਿਰ ਦੁਖਦਾ ਸੀ ਜ਼ਿਆਦਾ, ਭਈ ਮੈਂ ਤਾਂ ਕੰਧਾਂ ਨਾਲ ਟੱਕਰਾਂ ਮਾਰਿਆ ਕਰਨਾ, ਮੈਂ ਤਾਂ ਰੋਇਆ ਕਰਾਂ ਬਹੁਤ। ਵੀ ਮੈਂ ਲੁਧਿਆਣੇ ਤੋਂ ਵੀ ਦਵਾਈ ਲਿਆਈ, ਜਾਂ ਮੈਂ ਲੁਧਿਆਣੇ ਤੋਂ ਦੂਜੀ ਵਾਰ ਦਵਾਈ ਲੈਣ ਗਈ, ਡਾਕਟਰ ਕਹਿੰਦਾ ਵੀ ਕੋਈ ਹੱਲ ਨਹੀਂ ਹੈਗਾ, ਤੇਰਾ ਤਾਂ ਸਿਰ ਦਾ ਆਪਰੇਸ਼ਨ ਹੋਊਗਾ। ਜਦੋਂ ਇਹਨੇ ਮੈਂ ਸਿਰ ਦਾ ਆਪਰੇਸ਼ਨ ਬੋਲਤਾ, ਵੀ ਮੈਂ ਆਪਦੇ ਪਿੰਡ ਫੋਨ ਕਰ ਲਿਆ ਆਪਦੀ ਮਾਂ ਨੂੰ, ਵੀ ਮੇਰਾ ਤਾਂ ਇੰਨਾ ਸਿਰ ਦੁਖਦਾ, ਮੈਨੂੰ ਡਾਕਟਰ ਐਂ ਬੋਲਦਾ ਵੀ ਆਪਰੇਸ਼ਨ ਕਰਵਾ। ਮੇਰੀ ਮਾਂ ਨੇ ਫਿਰ ਮੈਨੂੰ ਕਿਹਾ, ਕਹਿੰਦੀ ਦੇਖ, ਕਹਿੰਦੀ ਪੁੱਤ ਵੀ ਮੈਂ ਦਵਾਈ ਬਣਾਈ ਤੀ ਆਪਣੇ ਵਾਸਤੇ, ਵੀ ਤੈਨੂੰ ਮੈਂ ਦਵਾਈ ਦੱਸਦੀ ਹਾਂ, ਵੀ ਤੂੰ ਉਹ ਦਵਾਈ ਬਣਾ ਲੈ। ਫਿਰ ਉਹਨੇ ਮੈਨੂੰ ਦਵਾਈ ਦੱਸੀ। ਫਿਰ ਮੈਂ ਜਦੋਂ ਉਹ ਦਵਾਈ ਬਣਾਈ, ਦਵਾਈ ਬਣਾ ਕੇ ਫਿਰ ਮੈਂ ਆਪਣੀ ਸੱਸ ਨੂੰ ਪੁੱਛਣ ਲੱਗੀ। ਸੱਚ ਮੈਂ ਆਪਣੀ ਸੱਸ ਨੂੰ ਕਿਹਾ ਵੀ ਬੇਬੇ, ਵੀ ਮੇਰਾ ਸਿਰ ਤਾਂ ਦੁਖਣੋਂ ਨਹੀਂ ਹਟਦਾ, ਡਾਕਟਰ ਤਾਂ ਮੈਨੂੰ ਐਂ ਕਹਿੰਦਾ। ਉਹ ਕਹਿੰਦੀ ਵੀ ਭਾਈ ਸਾਸ ਤਾਂ ਪੈਸੇ ਲਾਉਣ ਵਾਲੇ ਆ, ਵੀ ਹੋਰ ਅਸੀਂ ਕੀ ਕਰ ਸਕਦਾ। ਫਿਰ ਮੈਂ ਉਹਨੂੰ ਬੋਲਿਆ ਵੀ ਮੇਰੀ ਮਾਂ ਨੇ ਮੈਨੂੰ ਇੱਕ ਦਵਾਈ ਦੱਸੀ ਹੈ ਵੀ ਉਹਦਾ ਸਿਰ ਦੁਖਣੋਂ ਹਟ ਗਿਆ ਸੀ, ਵੀ ਜੇ ਤੁਸੀਂ ਕਹੋ ਵੀ ਮੈਂ ਬਣਾ ਸਕਦੀ ਹਾਂ। ਵੀ ਉਹ ਇਕੱਠੇ ਤੇ ਭਾਈ ਅਸੀਂ ਤਾਂ 30-35 ਜਾਣੇ ਦਾ ਸਾਡਾ ਇਕੱਠ ਸੀਗਾ, ਬਹੁਤ ਹੀ ਜ਼ਿਆਦਾ ਵੱਡਾ। ਚਲੋ ਉਹ ਕਹਿੰਦੀ ਵੀ ਭਾਈ ਬਣਾ ਲੈ। ਜਦੋਂ ਫਿਰ ਅਸੀਂ ਨੇ ਉਹ ਦਵਾਈ ਬਣਾਈ, ਮੈਂ ਪਹਿਲਾਂ ਤਾਂ ਆਪਾਂ ਵੀ ਲੈ ਲਿਆ ਗੁੱਟਾ, ਖੋਪੇ ਦਾ ਗੁੱਟ ਲੈ ਲਿਆ ਪਾਈਏ ਸਾਰੇ ਦਾ। ਫਿਰ ਉਹ ਗੁੱਟ ਲੈ ਕੇ ਵੀ ਆਪਾਂ ਉਹਦੇ ਵਿੱਚ ਗਲੀ ਕੱਢ ਲਈ। ਗਲੀ ਕੱਢ ਕੇ ਫਿਰ ਉਹਨੂੰ ਖਸਖਸ ਦਾ ਭਰਤਾ, ਵੀ ਉਹਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਖਸਖਸ ਦਾ ਸਮਾਰ ਕੇ ਭਰ ਦੋ। ਫਿਰ ਉਹਦੇ ਵਿੱਚ ਇੱਕ ਕੌਲੀ ਦੇਸੀ ਘਿਓ ਦੀ ਪਾਈ, ਦੇਸੀ ਘਿਓ ਦੀ ਕੌਲੀ ਉਹਦੇ ਵਿੱਚ ਪਾ ਕੇ ਹੌਲੀ ਹੌਲੀ ਫਿਰ ਉਹੀ ਢੱਕਣ ਉਹਦੇ ਉੱਤੇ ਦੁਬਾਰੇ ਲਾਤਾ। ਜਦ ਉਹਦੇ ਢੱਕਣ ਦੁਬਾਰੇ ਉੱਤੇ ਲਾਤਾ, 3-4 ਕਿਲੋ ਦੁੱਧ ਵਿੱਚ ਉਹਦੇ ਵਿੱਚ ਹਾਰੇ ਵਿੱਚ ਰੱਖਤਾ ਰਿੱਝਣਾ ਸੀ। ਜਦੋਂ ਹਾਰੇ ਦੇ ਵਿੱਚ ਰਿੱਝਣਾ ਰੱਖਤਾ, ਉਹ ਚੰਗੀ ਤਰ੍ਹਾਂ ਗੁੱਟ ਲਾਲ ਹੋ ਗਿਆ, ਜਿਵੇਂ ਪੋਲਾ ਹੋ ਗਿਆ, ਜਿਵੇਂ ਆਪਣੇ ਆਲੂ ਹੁੰਦੇ ਨੇ, ਆਲੂਆਂ ਵਾਂਗੂ ਉਬਲ ਗਿਆ। ਜਿਹੜਾ ਦੁੱਧ ਸੀ ਉਹ ਮੱਚ ਗਿਆ ਵਿੱਚ, ਵੀ ਉਹ ਕੜ ਗਿਆ ਜਮੇ। ਜਦੋਂ ਜਮੀ ਕੜ ਗਿਆ, ਫਿਰ ਉਹ ਅਸੀਂ ਨੇ ਠੰਡਾ ਹੋਇਆ ਕੱਢ ਲਿਆ। ਠੰਡਾ ਹੋਇਆ ਕੱਢ ਕੇ ਫਿਰ ਦੁਬਾਰੇ ਕੜਾਹੀ ਦੇ ਵਿੱਚ ਪਾ ਲਿਆ। ਜਦੋਂ ਦੁਬਾਰੇ ਕੜਾਹੀ ਦੇ ਵਿੱਚ ਪਾ ਲਿਆ, ਉਹਦੇ ਵਿੱਚ ਕਾਜੂ, ਬਦਾਮ ਹੈ, ਪਿਸਤਾ, ਚਾਰੇ ਮਗਜ਼, ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਨਾ ਮਾਤਰ ਵਾਂਗੂ, ਉਹ ਚੀਜ਼ਾਂ ਪਾਈਆਂ। ਉਹ ਚੀਜ਼ਾਂ ਪਾ ਕੇ ਫਿਰ ਅਸੀਂ ਨੇ ਉਹ ਬਣਾ ਲਿਆ ਚੰਗੀ ਤਰ੍ਹਾਂ। ਬਣਾ ਕੇ ਚੱਲ ਮੈਂ ਵੀ ਖਾਧਾ, ਮੈਂ ਵੀ ਠੀਕ ਹੋ ਗਈ।
ਅਸੀਂ ਨੇ ਆਪਦੇ ਘਰੇ ਇਹ ਦਵਾਈ ਅਜਮਾਈ ਹੈ ਵੀ ਜੇ ਕਿਸੇ ਭੈਣ ਭਾਈ ਨੂੰ ਲੋੜ ਹੋਵੇ, ਕੋਈ ਜਵਾਕ ਹੈ ਚਾਹੇ ਕੋਈ ਸਿਆਣਾ ਹੈ, ਵੀ ਉਹ ਦਵਾਈ ਬਣਾ ਕੇ ਖਾ ਸਕਦਾ। ਜੇ ਕਿਸੇ ਸਮਝ 'ਚ ਨਾ ਆਵੇ ਤਾਂ ਦੁਬਾਰਾ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਮੈਂ ਦੱਸ ਦੂੰਗੀ। ਹੁਣ ਮੇਰੇ ਬੇਟੇ ਦਾ ਸਿਰ ਬਹੁਤ ਜ਼ਿਆਦਾ ਦੁਖਦਾ, ਉਹਦੇ ਵਾਸਤੇ ਮੈਂ ਦਵਾਈ ਬਣਾਉਂਗੀ ਤੁਹਾਨੂੰ ਜਦੋਂ ਫਿਰ ਮੈਂ ਤੁਹਾਨੂੰ ਦਿਖਾਉਂਗੀ, ਫਿਰ ਤੁਸੀਂ ਉਵੇਂ ਜਿਵੇਂ ਦੇਖਿਓ। ਮੇਰੇ ਭੈਣ ਭਾਈ ਵੀ ਸਾਰੇ ਠੀਕ ਹੋ ਗਏ, ਉਹਨਾਂ ਦੇ ਵੀ ਸਿਰ ਬਹੁਤ ਦੁਖਦੇ ਤੇ। ਆਪਦੇ ਘਰੋਂ ਮੈਂ ਦੋ ਦੋ ਤਿੰਨ ਤਿੰਨ ਵਾਰ ਬਣਾ ਬਣਾ ਕੇ ਦਵਾਈ ਦਿੱਤੀ। ਮੈਂ ਆਪ ਟੱਲ ਘਨੌੜ ਦੀ ਹਾਂ, ਮੇਰੇ ਪੇਕੇ ਟੱਲ ਘਨੌੜ ਨੇ, ਵੀ ਉਹਨਾਂ ਨੇ ਵੀ ਮੈਂ ਆਪਦੇ ਪੇਕਿਆਂ ਨੂੰ ਵੀ ਕਈ ਵਾਰੀ ਬਣਾ ਬਣਾ ਕੇ ਦਿੱਤੀ ਹੈ, ਵੀ ਸਾਰੇ ਠੀਕ ਨੇ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਇਹ ਤੇ ਕੁਛ ਨਹੀਂ ਲੱਗਦਾ, ਘਰ ਦੀ ਆਪਣੀ ਚੀਜ਼ ਹੈ ਕਿ ਖਸਖਸ ਮੁੱਲ ਲਿਆਉਣੀ ਹੈ, ਹੋਰ ਆਪਾਂ ਨੇ ਕੀ ਲੈਣਾ। ਦੁੱਧ ਆਪਣੇ ਘਰ ਦਾ, ਘਿਓ ਆਪਣੇ ਘਰ ਦਾ, ਪਾਥੀਆਂ ਆਪਣੇ ਘਰ ਦੀਆਂ ਨੇਗੀਆਂ ਜਿਹੜੀਆਂ ਹਾਰੇ 'ਚ ਪਾਉਣੀਆਂ। ਕੋਈ ਤੌਲੀ ਦਾ ਬਹਾਨਾ ਨਹੀਂ ਹੈਗਾ ਪੁੱਤ, ਆਪਾਂ ਨੇ ਵੀ ਤੌਲੀ ਲੈਣੀ ਹੈ, ਉਹ ਤਾਂ ਪਿੱਤਲ ਦਾ ਪਤੀਲਾ ਲੈ ਲਓ, ਚਾਹੇ ਆਪਾਂ ਦੂਜਾ ਪਤੀਲਾ ਲੈ ਲਓ, ਪਤੀਲੇ ਦੇ ਵਿੱਚ ਪਾ ਕੇ ਵਿੱਚ ਗੁੱਟ ਛੱਡ ਦਿਓ ਸਮਾਨ ਦਾ ਭਰ ਕੇ, ਉਹ ਹੱਥਾਂ ਨੂੰ ਐਨ ਕੜ ਜੂਗਾ। ਜਦੋਂ ਉਹ ਕਰ ਗਿਆ ਫਿਰ ਉਹਨੂੰ ਕੱਢ ਲਓ, ਫਿਰ ਉਹਦੇ ਵਿੱਚ ਕਾਜੂ ਬਦਾਮ ਪਾਓ, ਜਿੰਨੀ ਕੁ ਆਪਣੀ ਸਰਧਾ ਜਿੰਨਾ ਕੁ ਪਾਉਣਾ ਓਨਾ ਕੁ ਪਾ ਸਕਦੇ ਹੋ ਤੁਸੀਂ। ਫਿਰ ਤੁਸੀਂ ਦਵਾਈ ਖਾ ਕੇ ਦੇਖੋ ਵੀ ਜ਼ਰੂਰ ਠੀਕ ਹੋਵੋਗੇ। ਸਾਰਿਆਂ ਨੂੰ ਬਈ ਮੇਰੀ ਰਾਧੇ ਰਾਧੇ। ਹੋਰ ਵੀਡੀਓ 'ਚ ਜੇ ਕਿਸੇ ਨੂੰ ਨਾ ਵੀ ਸਮਝ ਆਵੇ, ਕਮੈਂਟ ਕਰਕੇ ਮੈਨੂੰ ਦੁਬਾਰਾ ਪੁੱਛ ਸਕਦੇ ਹੋ, ਵੀ ਮੈਂ ਤੁਹਾਨੂੰ ਦੱਸ ਸਕਦੀ ਹਾਂ। ਔਰ ਸਾਰਿਆਂ ਨੂੰ ਬਈ ਮੇਰੀ ਰਾਧੇ ਰਾਧੇ, ਰਾਧੇ ਰਾਧੇ।